ਫੰਕਸ਼ਨ ਹੋਲੋ ਪੈਰਾਡਾਈਜ਼। ਨਾਮ ਤੋਂ ਪਤਾ ਚੱਲਦਾ ਹੈ ਕਿ ਸਾਡੇ ਨਿੱਕੇ ਨਿੱਕੇ ਬੱਚਿਆਂ ਨੇ ਕਿੰਨਾ ਸੋਹਣਾ ਮੈਸੇਜ ਦਿੱਤਾ ਸੀਗਾ ਕਿ ਸਾਡੀ ਦੁਨੀਆ ਨੂੰ ਦਰਖਤਾਂ ਦੀ, ਪੇੜਾਂ ਦੀ ਕਿੰਨੀ ਜ਼ਰੂਰਤ ਹੈ। ਔਰ ਉਹ ਮੈਸੇਜ ਬੜੀ ਅੱਛੀ ਤਰ੍ਹਾਂ ਕਨਵੇ ਹੋਇਆ ਸੀ। ਔਰ ਅੱਜ ਵੀ ਇੱਕ ਅਸੀਂ ਤਲਾਸ਼ ਕਰ ਰਹੇ ਹਾਂ ਖੁਸ਼ੀ ਦੀ, EUPHORIA ਦੇ ਥਰੂ। ਖੁਸ਼ੀ ਸਾਡੇ ਅੰਦਰ ਹੈ, ਸਿਰਫ ਸਾਨੂੰ ਪਹਿਚਾਨਣ ਦੀ ਲੋੜ ਹੈ। ਤੇ ਇਸ ਵਾਰੀ ਸਾਡੇ ਸਕੂਲ ਨੇ ਤਲਾਸ਼ ਰੱਖੀ ਹੈ, ਇੱਕ ਵਾਰੀ ਖੁਸ਼ੀ ਦੀ, ਇੱਕ ਵਾਰੀ ਸਵਰਗ ਦੀ, ਉਹ ਦੋਨੋਂ ਲੈ ਆਓ ਤੇ ਜ਼ਿੰਦਗੀ ਧੰਨ ਧੰਨ ਹੈ। This is the glimpses of Hollow Paradise only. You can see the different colors. Then Lohri celebration, Shaheedi Divas Guru Arjan Dev Ji, Shaheed Azam Sardar Bhagat
ਬਈ ਜ਼ੋਰਦਾਰ ਕਲੈਪਿੰਗ, ਇੱਕ ਵਾਰੀ ਜ਼ੋਰਦਾਰ ਤਾੜੀਆਂ ਸਾਡੇ ਇਹਨਾਂ ਅਲੂਮਨੀ ਵਾਸਤੇ। ਅਵਾਰਡ।
ਜੇ ਐਲੀਟ ਕਨਵੈਂਟ ਸਕੂਲ ਦਾ ਸਾਲਾਨਾ ਸਮਾਗਮ ਹੈ, ਇਨਾਮ ਵੰਡ ਸਮਾਰੋਹ ਹੈ, ਜਿਹਦੇ ਵਿੱਚ ਥੀਮ ਜਿਹੜਾ ਹੈ ਉਹ EUPHORIA ਹੈ, ਜਿਹਦਾ ਭਾਵ ਹੈ ਖੁਸ਼ੀ ਦੀ ਤਲਾਸ਼। ਅੱਜ ਸਾਰਾ ਥੀਮ ਦੇ ਉੱਤੇ ਹੀ ਫੰਕਸ਼ਨ ਕਰ ਰਹੇ ਹਾਂ। ਅੱਜ ਦੇ ਸਮੇਂ ਦੇ ਵਿੱਚ ਖੁਸ਼ੀ ਨੂੰ ਗ੍ਰਹਿਣ ਕਰਨਾ ਔਰ ਉਹਦਾ ਆਨੰਦ ਮਾਣਨਾ, ਇਹ ਬੜਾ ਜ਼ਰੂਰੀ ਹੈ। ਫੰਕਸ਼ਨ ਜਿਹੜਾ ਉਹ ਚੱਲ ਰਿਹਾ ਹੈ। ਅੱਜ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ, ਐਕਸ IG ਸਾਹਿਬ, ਉਹ ਐਜ਼ ਏ ਮੁੱਖ ਮਹਿਮਾਨ ਆਏ ਸੀ। ਉਹਨਾਂ ਦੇ ਨਾਲ ਆਕਾਸ਼ਦੀਪ ਸਿੰਘ ਜੀ, ਡਾਕਟਰ ਆਕਾਸ਼ਦੀਪ ਸਿੰਘ, ਚੇਅਰਮੈਨ ਗਲੋਬਲ ਇੰਸਟੀਚਿਊਟ ਆਏ ਸੀਗੇ। ਹੋਰ ਵੀ ਬਹੁਤ ਸਾਰੀ ਵੱਡੀ ਗਿਣਤੀ ਵਿੱਚ ਬੱਚਿਆਂ ਦੇ ਪੇਰੈਂਟਸ, ਜੰਡਿਆਲਾ ਸ਼ਹਿਰ ਦੇ ਪਤਵੰਤੇ ਸੱਜਣ ਆਏ ਹੋਏ ਸੀਗੇ ਔਰ ਬਹੁਤ ਅੱਛਾ ਪ੍ਰੋਗਰਾਮ ਹੈ। ਔਰ ਬੱਚੇ ਜਿਹੜੇ ਤੁਸੀਂ ਵੇਖਿਆ ਹੋਊਗਾ, ਤੁਸੀਂ ਬਾਹਰ ਸਟਾਲ ਵੀ ਦੇਖੋਗੇ ਕਿ ਬੱਚਿਆਂ ਨੇ ਆਪਣੇ ਸਾਰੇ ਸਾਲ ਦਾ ਜਿਹੜਾ ਕੀਤਾ ਹੋਇਆ ਕੰਮ ਹੈ, ਉਹ ਡਿਸਪਲੇ ਤੇ ਲਾਇਆ ਹੋਇਆ ਔਰ ਬਹੁਤ ਵਧੀਆ ਹੀ ਬੱਚਿਆਂ ਨੇ ਕੰਮ ਕੀਤਾ ਹੈ। ਮੇਰਾ ਖਿਆਲ ਹੈ ਤੁਸੀਂ ਸਾਰੇ ਆਨੰਦ ਮਾਣ ਰਹੇ ਹੋ, ਵਧੀਆ ਪ੍ਰੋਗਰਾਮ ਹੋਏਗਾ।
ਸਰ, ਜਿਹੜੇ ਤੁਹਾਡੇ ਸਕੂਲ 'ਚ ਬੱਚੇ ਪੜ੍ਹ ਕੇ ਗਏ, ਕਿਹੜੇ ਕਿਹੜੇ ਉਪਲਬਧੀਆਂ ਤੇ ਪਹੁੰਚੇ?
ਸਾਡੇ ਸਕੂਲ ਚੋਂ ਪੜ੍ਹ ਕੇ ਹਰ ਫੀਲਡ ਦੇ ਵਿੱਚ ਬੱਚੇ ਜਿਹੜੇ ਉਹ ਗਏ ਆ। ਅੱਜ ਅਸੀਂ ਸਾਰੇ ਉਹ ਬੱਚਿਆਂ ਨੂੰ ਸੱਦਿਆ ਸੀਗਾ ਔਰ ਉਹਨਾਂ ਬੱਚਿਆਂ ਨੂੰ ਅਵਾਰਡ ਕੀਤਾ। ਆਸਦੀਪ ਸਿੰਘ ਡਾਕਟਰ ਜੱਜ ਬਣਿਆ ਹੈ, ਗੁਰਬੀਰ ਸਿੰਘ ਡਾਕਟਰ ਬਣਿਆ, ਸਤਪ੍ਰੀਤ ਸਿੰਘ ਡਾਕਟਰ ਬਣਿਆ ਹੈ, ਅਮਨਦੀਪ ਕੌਰ ਡਾਕਟਰ ਬਣੀ ਹੈ, ਪ੍ਰਭਜੋਤ ਡਾਕਟਰ ਬਣਿਆ ਹੈ, ਗੁਰਜੋਤ ਡਾਕਟਰ ਬਣਿਆ ਹੈ। ਇਹ 26 ਡਾਕਟਰ ਜਿਹੜੇ ਨੇ ਉਹ ਇਸ ਸਕੂਲ ਚੋਂ ਨਿਕਲੇ ਆ। ਔਰ ਦੋ ਬੱਚੇ ਲਾ ਅਫਸਰ ਚੁਣੇ ਗਏ ਆ, ਅੱਜ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਹੈ। ਇਸ ਤਰ੍ਹਾਂ ਬਹੁਤ ਸਾਰੇ ਬੱਚੇ NDA 'ਚ ਗਏ ਆ, ਪੁਲਿਸ 'ਚ ਗਏ ਆ, ਮਿਲਟਰੀ 'ਚ ਗਏ ਆ। ਹਰ ਫੀਲਡ ਦੇ ਸਾਡੇ ਬੱਚਿਆਂ ਨੇ ਜਾ ਕੇ ਕਮਾਈ ਕੀਤੀ ਆ। ਔਰ ਇਸੇ ਬਿਹਾਫ ਤੇ ਹੀ ਇੱਕ G20 education summit ਹੋਈ ਹੈ, ਉਹਦੇ ਵਿੱਚ ਸਾਡੇ ਸਕੂਲ ਨੂੰ ਰੈਂਕਿੰਗ ਮਿਲੀ ਆ, ਫਸਟ ਰੈਂਕਿੰਗ ਮਿਲੀ ਆ ਸਪੋਰਟਸ ਦੇ ਵਿੱਚ। ਅੰਮ੍ਰਿਤਸਰ 'ਚ ਫਸਟ ਰੈਂਕਿੰਗ ਮਿਲੀ ਆ ਔਰ ਸਟੇਟ ਦੀ ਫਿਫਥ ਰੈਂਕਿੰਗ ਜਿਹੜੀ ਆ ਉਹ ਮਿਲੀ ਹੈ। ਤੋ ਅਸੀਂ ਧੰਨਵਾਦੀ ਹਾਂ ਸਾਰੇ ਇਲਾਕੇ ਦੇ ਕਿ ਜਿਹੜੇ ਸਾਡੇ ਇੱਥੇ ਬੱਚਿਆਂ ਨੂੰ ਲੈ ਕੇ ਆਉਂਦੇ ਆ ਔਰ ਵਿਸ਼ਵਾਸ ਪੈਦਾ ਕਰਦੇ ਆ।